ਹੁਣ ਮਨ ਪਰਦੇਸੀ ਹੈ, ਮਨ ਪਰਦੇਸੀਆ, ਇਹ ਪਰਦੇਸੀ ਹੈ। ਆ ਬਾਹਰ ਜੋ ਅੱਖਾਂ ਨੂੰ ਦੀਂਦਾ ਪਰਦੇਸ ਹੈ। ਇਹ ਤਾਂ ਇੱਥੇ ਰਹਿੰਦਾ ਤਾਂ ਕਹਿੰਦਾ ਮੈਂ ਇੱਥੇ ਰਹਿਣਾ। ਓਏ ਤੂੰ ਕਾਹਨੂੰ ਰਹਿਣਾ, ਇੱਥੇ ਤਾਂ ਸਰੀਰ ਹੈ, ਇੱਥੇ ਦਾ ਤਾਂ ਉਹ ਤੈਨੂੰ ਇਹ ਨਹੀਂ ਪਤਾ ਮੈਂ ਔਰ ਮੇਰਾ ਸਰੀਰ ਕੀ ਆ। ਮਨ ਪਰਦੇਸੀ ਹੈ, ਇਹਨੇ ਚਲਿਆ ਜਾਣਾ ਛੱਡ ਕੇ ਸਰੀਰ ਨੂੰ। ਪਰ ਹੁਣ ਇਹਨੂੰ ਭੁਲੇਖਾ ਹੈ ਵੀ ਸਰੀਰ ਹੈ ਮੈਂ ਆ, ਮੈਂ ਛੱਡ ਕੇ ਜਾਣਾ ਨਹੀਂ ਚਾਹੁੰਦਾ। ਕਨਫਿਊਜ਼ ਹੈ ਕੀ ਹੋਊ ਕੀ ਨਹੀਂ ਹੋਊ, ਇੱਥੇ ਕਨਫਿਊਜ਼ਨ ਹੈ ਸਭ ਨੂੰ। ਇਹ ਕਲੈਰਿਟੀ ਚਾਹੀਦੀ ਹੈ ਧਰਮ ਦੀ। ਧਰਮ ਦਾ ਕੰਮ ਹੈ ਕਿ ਮਰਨਾ ਕੀ ਹੁੰਦਾ ਹੈ, ਮਰਨ ਤੋਂ ਬਾਅਦ ਕੀ ਹੁੰਦਾ। ਜਿਉਣ ਤਾਂ ਸਾਨੂੰ ਜੀਵਨ ਤਾਂ ਸਾਡੇ ਕੋਲ ਹੈ, ਮਰਨਾ ਕਿਵੇਂ ਹੈ? ਅਸੀਂ ਆਪਣੇ ਆਪ ਮਰਨਾ ਹੈ। ਜੀਵਨ ਵੀ ਅਸੀਂ ਆਪਣੇ ਆਪ ਲਿਆ ਹੈ। ਜਿਹੜਾ ਜਗ ਜੀਵਨ ਹੈ ਨਾ ਅੰਦਰ ਸਰੀਰ ਦਾ, ਉਹਨੇ ਆਪਣੀ ਮਰਜ਼ੀ ਨਾਲ ਸੁਰਤ ਬਾਹਰ ਕੱਢੀ ਹੈ। ਹੁਕਮ ਹੋਇਆ, ਪਰ ਹੁਕਮ ਹੋਇਆ ਵੀ ਹੁਣ ਤੂੰ ਕੱਢ ਸਕਦਾ ਇੰਨਾ ਚਿਰ ਵਾਸਤੇ ਸੁਰਤ ਬਾਹਰ। ਟਾਈਮ ਹੈ, ਟਾਈਮ ਬਾਉਂਡ ਸੁਰਤ ਹੈ ਦੀ ਬਾਹਰ ਜਾਂਦੀ, ਫਿਰ ਭਰਮ ਦੇ ਅੰਡੇ 'ਚ ਬੰਦ ਹੋ ਜਾਣਾ ਨੇ, ਕਿਉਂਕਿ ਮਰਨ ਲਿਖਾਏ ਮੰਡਲ ਮੇ ਆਏ ਹੈ। ਇੰਨਾ ਚਿਰ ਤੇਰੀ ਸੁਰਤ ਤੂੰ ਸਰੀਰ ਨੂੰ ਵਰਤ ਸਕਦਾ, ਇੰਨਾ ਚਿਰ ਮਾਇਆ ਝਾਕ ਸਕਦਾ, ਇੰਨਾ ਚਿਰ ਸੁਣ ਸਕਦਾ, ਕਿਉਂਕਿ ਕੁਦਰਤ ਦਿਸੈ ਕੁਦਰਤ ਸੁਣੀਐ। ਇਹ ਉਹਦੀ ਕਰਾਮਾਤ ਨਾਲ ਸੁਣਨ ਦੀ ਦਾ, ਜੇ ਉਹਨੇ ਆਪਣੀ ਕਰਾਮਾਤ ਖਿੱਚ ਲਈ ਸੁਣਨਾ ਹੀ ਨਹੀਂ। ਸੁਣਨ ਸ਼ਕਤੀ ਹੈ ਸਾਨੂੰ ਉਹਦੀ ਦਿੱਤੀ ਹੋਈ ਹੈ, ਕੰਨਾਂ ਥਾਈਂ ਸੁਣ ਸਕਦੇ ਹਾਂ ਅਸੀਂ। ਇਹ ਕਲਾ ਉਹਦੀ ਦਿੱਤੀ ਹੈ, ਟਾਈਮ ਬਾਉਂਡ। ਮਰਨਾ ਦਾ ਪਤਾ ਨਹੀਂ, ਮਰ ਕੇ ਕਿੱਥੇ ਜਾਵਾਂਗੇ ਇਹ ਪਤਾ ਨਹੀਂ। ਇਹ ਚਾਹੀਦਾ ਸੀ ਸੰਤਾਂ ਨੂੰ ਦੱਸਣਾ, ਵਿਸ਼ਾ ਸਮਝਾਉਣਾ। ਤਾਂ ਕਿਹਾ ਮਰਤਾ ਮਰਤਾ ਜਗ ਮੁਆ ਮਰ ਪੀ ਨਾ ਜਾਣਿਆ ਕੋਏ। ਕਬੀਰ ਕਹਿੰਦਾ ਐਸੀ ਮਰਨੀ ਜੇ ਮਰੇ ਬਹੁੜ ਨਾ ਮਰਨਾ ਹੋਏ। ਸਿੱਖਣਾ ਤਾਂ ਮਰਨਾ ਸੀ ਨਾ। ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਮਰਨ ਕਬੂਲਣਾ, ਮਰਨਾ ਨਹੀਂ ਹੈ, ਮਰਨ ਕਬੂਲਣਾ। ਉਹ ਹਟ ਕਰ ਮਰਦੇ ਨੇ, ਮਰਨਾ ਨਹੀਂ ਹੈ। ਉਹ ਛਾਲਾਂ ਮਰਾਉਣ ਲੱਗੇ ਉੱਤੇ, ਉਹ ਮਾਰਨ ਲੱਗ ਗਏ, ਲੁੱਟਣ ਲੱਗ ਗਏ ਇਹਦਾ ਮਿਸਯੂਜ਼ ਕਰਕੇ। ਮਰਨ ਕਬੂਲਣ ਕਿਹਾ ਦਾ ਸੱਚੀ ਮੁੱਚੀ ਕਾਸ਼ੀ ਵਾਲੇ ਮਾਰ ਕੇ ਉਹਨੂੰ ਆਰਾ ਲੱਗਿਆ ਸੀ, ਮਾਰ ਕੇ ਮਾਲ ਸਾਨੂੰ ਦਾਨ ਕਰਦੇ। ਇਸ ਨੂੰ ਵੀ ਉਹਨਾਂ ਨੇ ਮਿਸਯੂਜ਼ ਕੀਤਾ ਪਖੰਡਵਾਦੀਆਂ ਨੇ। ਬਨਾਰਸ ਕੇ ਠੱਗ ਐਵੇਂ ਨਹੀਂ ਲਿਖਿਆ, ਗਰਾਊਂਡ ਹੈ ਬਨਾਰਸ ਕੇ ਠੱਗ ਕਹਿਣ ਦੀ, ਸਬੂਤ ਹੈ। ਨਹੀਂ ਤਾਂ ਭਾਰਤ ਤਾਂ ਵਿਸ਼ਵ ਗੁਰੂ ਹੈ। ਜਿੱਡਾ ਬੜਾ ਪਖੰਡ, ਜਿੱਡਾ ਵੱਡਾ ਹੰਕਾਰ, ਜਿੱਡਾ ਵੱਡਾ ਭਰਮ ਜਾਲ, ਇੰਡੀਆ ਦੇ ਵਿੱਚ ਬੁਣਿਆ ਗਿਆ ਹੈ, ਤਾਂ ਉਹ ਬ੍ਰਹਮ ਗਿਆਨ ਲੁਪਤ ਹੋਇਆ। ਕਬੀਰ ਭਗਤ ਇੱਥੇ ਪੈਦਾ ਹੋਏ ਨੇ, ਹੋਰ ਨਹੀਂ ਕਿਤੇ ਹੋਏ। ਬਾਕੀ ਵਰਲਡ 'ਚ ਇੱਕ ਦਿਖਾਓ ਭਗਤ ਪੈਦਾ ਹੋਇਆ ਹੈ, ਸਾਰੇ ਭਗਤ ਇੱਥੇ ਪੈਦਾ ਹੋਏ ਨੇ। ਔਰ ਭਗਤ ਪੈਦਾ ਹੋ ਗਏ, ਸਭ ਕੁਝ ਹੋ ਗਿਆ, ਫਿਰ ਖੇਹ ਉਡਾ ਕੇ ਅੱਖੀ ਘੱਟਾ ਪਾਤਾ ਲੋਕਾਂ ਨੂੰ। ਇਹ ਅੱਖੀ ਘੱਟਾ ਹੀ ਪਾਉਂਦੇ ਰਹੇ ਨੇ। ਜਦ ਤੇ ਰਾਵਣ ਦਾ ਰਾਜ ਗਿਆ, ਅੱਖੀ ਘੱਟਾ ਪਾਈ ਜਾਓ ਜੇ। ਪਰ ਉਹ ਪਰਮੇਸ਼ਰ ਕੀ ਕਰਦਾ ਰਿਹਾ? ਦੇਖੋ ਕੀ ਕਰ ਰਹੇ ਨੇ ਇਹ। ਇਹ ਖੇਡ ਕੀ ਹੈ? ਰਾਜਾ ਰਾਮ ਕੀ ਕਹਾਣੀ ਹੈ ਕੀ, ਜਿਹੜੀ ਕਬੀਰ ਨੇ ਜਾਣੀ ਹੈ। ਪਰਮੇਸ਼ਰ ਕੀ ਕਰ ਰਿਹਾ ਹੈ? ਹਰ ਜੁਗ ਜੁਗ ਭਗਤੋ ਪਾਇਆ। ਉਹ ਜੁਗ ਜੁਗ ਭਗਤੋ ਪਾਉਂਦਾ, ਇਹ ਭਗਤਾਂ ਦਾ ਉੱਤੇ ਆਉਣ ਨਹੀਂ ਦਿੰਦੇ। ਤੇ ਕਿਹਦਾ ਵਿਰੋਧੀ ਨੇ ਫਿਰ ਇਹ? ਠੱਗ ਕਿਹਦਾ ਵਿਰੋਧੀ ਹੁੰਦਾ? ਹੱਕ ਸੱਚ ਦਾ। ਹੱਕ ਸੱਚ ਦਾ ਵਿਰੋਧੀ ਹੈ ਠੱਗ। ਹੱਕ ਦੀ ਕਮਾਈ ਤੇ ਨਹੀਂ ਖੜਾ, ਠੱਗੀ ਮਾਰ ਕੇ ਖਾਣਾ। ਹੱਕ ਸੱਚ ਦਾ ਵਿਰੋਧੀ ਠੱਗ ਹੁੰਦਾ। ਹੱਕ ਸੱਚ ਦੇ ਧਰਮ ਦੇ ਵਿਰੋਧੀ ਨੇ ਜਿਹੜੇ, ਉਹਨਾਂ ਨੂੰ ਠੱਗ ਕਬੀਰ ਤਾਂ ਕਹਿੰਦਾ। ਸਰਕਾਰੀ ਇੱਥੇ ਕੋਈ ਠੱਗੀ ਮਾਰਦਾ, ਚਲੋ ਆਪਣੇ ਨਾਲ ਗੈਰ ਕਾਨੂੰਨੀ ਗੱਲ ਹੈ ਨਹੀਂ, ਉਹ ਗੈਰ ਕਾਨੂੰਨੀ ਗੱਲ ਹੈ। ਠੱਗੀ ਤੇ ਕੇਸ ਬਣੂਗਾ। ਜਿਹੜਾ ਧਰਮ ਦੀ ਠੱਗੀ ਮਾਰੂ ਉਹ ਤੇ ਕੇਸ ਨਹੀਂ ਬਣੂ, ਉਹ ਤੇ ਬਣੂ। ਜੇ ਤੁਸੀਂ ਨਹੀਂ ਬਣਾਉਂਦੇ, ਪਰਮੇਸ਼ਰ ਬਣਾਊਗਾ। ਉਹਨਾਂ ਨੂੰ ਤਲਬਾਂ ਪੌਸਣ ਆਕੀਆਂ ਲਿਖਿਆ ਹੋਇਆ ਹੈ, ਆਵਾਜ਼ਾਂ ਪੈਣਗੀਆਂ, ਤਲਬੇ ਜਾਣਗੇ। ਜਿਹੜੇ ਆਕੀ ਹੋਏ ਹੋਏ ਨੇ ਸੱਚ ਤੇ, ਜਿਹੜੇ ਭਰਮ ਜਾਲ 'ਚ ਫਸਾ ਰਹੇ ਨੇ ਪਬਲਿਕ ਨੂੰ, ਸਾਰਾ ਪਰਪੰਚ ਜੋ ਰਚਿਆ ਸੰਸਾਰ ਦਾ ਪਰਮੇਸ਼ਰ ਨੇ, ਤੇ ਸੁੱਤਿਆਂ ਨੂੰ ਜਗਾਉਣ ਵਾਸਤੇ ਹੈ, ਅੱਖਾਂ ਸਾਫ਼ ਕਰਨ ਵਾਸਤੇ ਹੈ, ਅਕਲ ਸਾਫ਼ ਕਰਨ ਵਾਸਤੇ ਹੈ, ਮਨ ਸਾਫ਼ ਕਰਨ ਵਾਸਤੇ ਹੈ। ਮਨ ਸ਼ੀਸ਼ੇ ਵਾਂਗੂ ਹੈ, ਪਾਰਦਰਸ਼ੀ ਬਣਾਉਣ ਵਾਸਤੇ ਹੈ। ਹੁਣ ਪਾਰਦਰਸ਼ੀ ਨਹੀਂ ਹੈ। ਪਾਰਦਰਸ਼ੀ ਕੀ ਹੈ? ਇੱਥੇ ਉੱਥੇ ਦੋਹਾਂ ਲੋਕਾਂ ਦਾ ਪਤਾ ਹੋਵੇ, ਲੋਕ ਪਰਲੋਕ ਦੋਹਾਂ ਦਾ ਗਿਆਨ ਹੋਵੇ, ਪਾਰਦਰਸ਼ੀ ਤਾਂ ਹੀ ਹੈ। ਸ਼ੀਸ਼ਾ ਤਾਂ ਕਾਲਾ ਵਿਚਾਲੇ, ਮਨ ਤਾਂ ਕਾਲਾ, ਦੂਏ ਪਾਸੇ ਕਿਵੇਂ ਦਿਖੇ? ਉਹ ਮਨ ਕਾਲਾ ਤਾਂ ਨਹੀਂ ਦੀਂਦਾ। ਜਦੋਂ ਮਨ ਸਾਫ਼ ਹੋ ਗਿਆ, ਪਾਰਦਰਸ਼ੀ ਹੋ ਜਾਣਾ। ਜਿਹੜਾ ਅੰਦਰ ਬੈਠਾ ਹੈ, ਉਹਨੇ ਆਪ ਹੀ ਮਨ ਆਪਣਾ ਕਾਲਾ ਕੀਤਾ ਹੋਇਆ, ਉਹਦੀ ਬੁੱਧੀ ਖਰਾਬ ਹੋਈ ਹੋਈ ਆ। ਪੈਰ ਕੌੜਾ ਉਹਨੇ ਮਾਰਿਆ ਹੋਇਆ ਆਪਣੇ। ਅਸਲ 'ਚ ਇਹ ਬਿਮਾਰ ਹੈ, ਇਹ ਬਿਮਾਰੀ ਲੈ ਕੇ ਆਇਆ ਹੋਇਆ ਇੱਥੇ, ਜਨਮੇ ਤਾਂ ਹੋਇਆ। ਇਹ ਹੰਕਾਰੀ ਹੈ, ਇਹ ਸੱਚ ਦਾ ਵਿਰੋਧੀ ਹੈ। ਜਿਹਨੇ ਸੱਚ ਦੇ ਵਿਰੋਧੀ ਤੇ ਸੱਚਖੰਡ ਚੋਂ ਕੱਢਤੇ ਇੱਥੇ। ਜ਼ਿਆਦਾ ਵਿਰੋਧੀ ਤੁਸੀਂ ਜਨਮ ਲੈ ਲਓ, ਇੱਥੇ ਰਹੋ ਭਾਈ। ਹੋਰ ਹੀ ਉੱਥੇ ਰਹਿਣ ਦਿੰਦੇ, ਇਹਨਾਂ ਏਰੀਆ ਨੂੰ ਦੇ ਦਿੱਤਾ। ਇਹ ਸਾਰੇ ਸੱਚ ਦੇ ਵਿਰੋਧੀ ਨੇ ਉੱਥੋਂ ਆਏ ਹੋਏ। ਜਿਹੜਾ ਸੱਚ ਦਾ ਵਿਰੋਧ ਛੱਡ ਦਿੰਦਾ ਹੈ, ਇੱਥੇ ਦੁਖੀ ਹੋ ਜਾਂਦਾ ਹੈ। ਉੱਥੇ ਦਾ ਸੁੱਖ ਦੇਖਿਆ ਹੋਇਆ ਇਹਦਾ ਸੱਚਖੰਡ ਦਾ।
ਪਰ ਉੱਥੇ ਤਾਂ ਲੜ ਕੇ ਆ ਗਏ, ਸੁੱਖ ਹੋਏ ਜਾਂ ਮਿਲਿਆ ਨਹੀਂ, ਭਾਲਦਾ ਫਿਰਦਾ। ਉਹ ਸੁੱਖ ਭਾਲਦਾ ਸੱਚਖੰਡ ਵਾਲਾ। ਉਹ ਅਬਿਨਾਸ਼ੀ ਰਾਜ ਗਿਆ ਹੋਇਆ, ਇਹਦਾ ਅਬਿਨਾਸ਼ੀ ਰਾਜ ਆਊਗਾ। ਹੁਣ ਅਬਿਨਾਸ਼ੀ ਰਾਜ ਭਾਲਦਾ, ਉਹ ਮਿਲਦਾ ਨਹੀਂ। ਅਮੀਰ ਦੇਖ ਲਾ ਸਭ ਕੁਝ ਕਰਕੇ, ਇੰਨੀ ਦੌਲਤ ਇਕੱਠੀ ਕਰ ਲੂੰ, ਐ ਸਾਧਨ ਕਰ ਲੂੰ, ਉਹ ਸਗੋਂ ਡਿਪਰੈਸ਼ਨ ਹੋ ਗਿਆ। ਜਿੰਨੀ ਜ਼ਿਆਦਾ ਦੌਲਤ ਕੀਤੀ, ਜਿੰਨਾ ਜ਼ਿਆਦਾ ਸੁੱਖ ਪੈਦਾ ਕੀਤੇ, ਉਸ ਮਾ ਉਲਟ ਹੋ ਗਿਆ। ਹੁਣ ਇਹ ਪਜ਼ਲ ਹੋਏ ਹੋਏ ਨੇ, ਕਰੀਏ ਤਾਂ ਕੀ ਕਰੀਏ। ਪੀਸ ਆਫ ਮਾਈਂਡ ਨਹੀਂ ਹੈ ਉੱਥੇ। ਪੀਸ ਆਫ ਮਾਈਂਡ ਸਭਨਾਂ ਨੂੰ ਸੱਚਖੰਡ 'ਚ, ਇਹ ਤੇ ਹੈ ਨਹੀਂ। ਕਿਉਂ ਨਹੀਂ ਹੈ, ਕਿਵੇਂ ਆਊਗਾ? ਇਹ ਹੈ ਵਿਸ਼ਾ ਗੁਰਮਤਿ ਦਾ। ਉਹ ਸੁੱਖ ਜਿਹਨੂੰ ਸੁੱਖ ਕਹਿੰਦੇ ਆ, ਪਰਮ ਸੁੱਖ ਹੈ, ਪਰਮ ਆਨੰਦ ਹੈ, ਉਹਦੀ ਪ੍ਰਾਪਤੀ ਹੁਣ ਦੁਬਾਰਾ ਕਿਵੇਂ ਹੋਵੇ, ਉਹ ਅਵਸਥਾ ਕਿਵੇਂ ਬਣੇ, ਇਹ ਹੈ ਮਸਲਾ ਧਰਮ ਦਾ। ਮੈਨੂੰ ਦੱਸੋ ਇਸ ਵਿਸ਼ੇ ਤੇ ਕਿਹੜਾ ਧਰਮ ਗੱਲ ਕਰ ਰਿਹਾ? ਜਿੰਨੇ ਦੁਨੀਆ ਦੀਆਂ ਮੱਤਾਂ ਬਣੀਆਂ ਨੇ, ਇਸ ਵਿਸ਼ੇ ਤੇ ਕਿਹੜਾ ਗੱਲ ਕਰ ਰਿਹਾ ਦੱਸੋ? ਤਾਂ ਵਿਸ਼ਾ ਹੀ ਛੱਡਿਆ ਹੋਇਆ ਉਹਨਾਂ ਨੇ। ਧਰਮ ਦਾ ਵਿਸ਼ਾ ਹੀ ਇਹੀ ਹੈ ਅਸਲ 'ਚ। ਜਿਹੜਾ ਜਿਹਦਾ ਇਹ ਵਿਸ਼ਾ ਉਹ ਧਰਮ ਹੈ, ਉਹ ਇੱਕੋ ਹੀ ਹੈ। ਫਿਰ ਇੱਕੋ ਹੀ ਹੋ ਗਿਆ, ਫਿਰ ਧਰਮ ਦੋ ਕਿਵੇਂ ਹੋ ਗਏ? ਵਿਸ਼ਾ ਹੀ ਇੱਕ ਹੈ, ਇੱਕ ਵਿਸ਼ਾ ਹੈ, ਇੱਕ ਸਵਾਲ ਹੈ, ਜਿੰਨੇ ਆਦਮੀ ਉਹਦਾ ਹੱਲ ਜਾਣਦੇ ਨੇ ਕੋਈ ਰਿਹਾ। ਇੱਕ ਸਵਾਲ ਹੈ ਮੈਂ ਦਾ ਦੇਤਾ, ਜਿਨ੍ਹਾਂ ਨੇ ਹੱਲ ਕਰ ਲਿਆ ਉਹ ਸਾਰੇ ਇੱਕੋ ਜਿਹੇ ਹੀ ਨੇ, ਬਰਾਬਰ ਹੀ ਨੇ, ਉਹਨੇ ਨੰਬਰ ਨੇ ਸਭ ਦੇ। ਜੇ ਜਵਾਬ ਠੀਕ ਹੈ ਸਭ ਦੇ ਬਰਾਬਰ ਨੰਬਰ ਨੇ। ਲੈ ਇੰਨੀ ਗੱਲ ਹੈ, ਉਹਨਾਂ ਦੇ ਫਰਕ ਕਿਵੇਂ ਕਹਿ ਦੋਗੇ ਤੁਸੀਂ? ਇੱਕ ਦੂਜੇ ਦੀ ਨਕਲ ਨਹੀਂ ਮਾਰੀ। ਜੇ ਸਿੱਖ ਲਿਆ ਇੱਕ ਦੂਜੇ ਤੇ ਕੋਈ ਗੱਲ ਨਹੀਂ, ਫਿਰ ਕੱਲਾ ਕੱਢੇ। ਜੇ ਆਪਣਾ ਸ਼ਬਦ ਇੰਡੀਪੈਂਡੈਂਟ ਲਿਖੂ, ਸਾਬਤ ਕਰੂਗਾ ਮੈਂ ਸਮਝਿਆ ਮੈਨੂੰ। ਆਪਣੇ ਮੂੰਹੋਂ ਗੱਲ ਕੱਢੂਗਾ, ਸਾਬਤ ਕਰੂਗਾ ਮੈਨੂੰ ਸਮਝ ਹੈ, ਵਿਆਖਿਆ ਕਰਕੇ ਦਿਖਾਵੇ। ਗੱਲ ਆਹ ਕਹੀ ਹੈ, ਉਹਦਾ ਥੱਲੇ ਜੋ ਰਹੱਸ ਹੈ, ਰਹੱਸ ਛੁਪੇ ਹੋਏ ਦੱਸੇ। ਗੁਰਬਾਣੀ ਕਹਿੰਦੀ ਕੀ ਹੈ, ਕਿੰਨੀ ਗਹਿਰਾਈ ਤੱਕ ਗੁਰਬਾਣੀ ਗੱਲ ਕਰਦੀ ਹੈ, ਕੀ ਕਰਦੀ ਹੈ, ਕੀ ਮਸਲਾ ਹੈ। ਇਹ ਰਾਜਾ ਰਾਮ ਕੀ ਕਹਾਣੀ ਹੈ। ਰਾਜਾ ਰਾਮ ਕੀ, ਰਾਜਾ ਰਾਮ ਕੀ ਹੈ? ਜਿਹੜਾ ਸਾਡੇ ਅੰਦਰ ਬੈਠਾ ਰਾਮ, ਇਹੀ ਰਾਜਾ ਰਾਮ ਹੈ। ਹੁਣ ਨਹੀਂ ਰਾਜਾ, ਹੁਣ ਵੀ ਚਲੋ ਇੱਕ ਕਿਸਮ ਦਾ ਰਾਜਾ ਹੈ। ਇੱਥੇ ਆ ਜਿਹੜੇ ਨੇ ਆਦਮੀ ਦੇ ਜਨਮ ਦੇ ਵਿੱਚ ਚੁਰਾਸੀ ਲੱਖ ਜੂਨ ਦਾ ਰਾਜਾ ਹੀ ਹੈ ਹੁਣ ਵੀ। ਇਹ ਰਾਜਾ ਰਾਮ ਹੈ। ਇਹਦੀ ਕਹਾਣੀ ਹੈ ਵੀ ਇੱਥੇ ਕਿਉਂ ਆਇਆ, ਕੀ ਕਾਰਨ ਸੀ, ਕੀ ਬਿਮਾਰੀਆਂ ਨੇ ਇਹਨੂੰ, ਕੀ ਕਰਨ ਆਇਆ, ਕਿਵੇਂ ਵਾਪਸ ਜਾਊ ਆਪਣੇ ਘਰ, ਇਹਨੂੰ ਚੈਨ ਕਿਵੇਂ ਆਊ, ਅਮਨ ਕਿਵੇਂ ਆਊ। ਇਹ ਬੇਚੈਨ ਹੈ।
ਸਮਝਿਆ ਨਹੀਂ? ਪੀਸ ਆਫ ਮਾਈਂਡ ਨਹੀਂ ਇਹਦੇ ਕੋਲ। ਉਹ ਪੀਸ ਆਫ ਮਾਈਂਡ ਇਹਨੂੰ ਹੁਣ ਦੇਣਾ। ਉਹ ਰਾਜੇ ਦੇ ਰਹੇ ਨੇ ਵਿਕਾਸ ਕਰਕੇ, ਉਹ ਪੀਸ ਆਫ ਮਾਈਂਡ ਤਾਂ ਤੁਹਾਡੇ ਰਾਜਿਆਂ ਕੋਲ ਨਹੀਂ ਹੈ, ਇਹਨੂੰ ਕਿਵੇਂ ਦੇ ਦੋਗੇ? ਕਿੱਡੇ ਬੇਵਕੂਫ ਨੇ। ਪੀਸ ਆਫ ਮਾਈਂਡ ਤਾਂ ਤੁਹਾਡੇ ਕੋਲ ਨਹੀਂ। ਬੰਦਾ ਸੇ ਕਿਹੜਾ ਰਾਜਾ ਉਹਦੇ ਕੋਲ ਜਿਹਦੇ ਕੋਲ ਪੀਸ ਆਫ ਮਾਈਂਡ ਹੈ? ਜਿੱਡਾ ਬੜਾ ਰਾਜਾ ਹੋਊ, ਜਿੱਡਾ ਬੜੀ ਉਹਦਾ ਉਹ ਪੀਸ ਆਫ ਮਾਈਂਡ ਓਨਾ ਹੀ ਘੱਟ ਹੋਊਗਾ, ਓਨੀ ਚਿੰਤਾ ਜ਼ਿਆਦਾ ਹੋਊਗੀ। ਕਿਉਂਕਿ ਬੜੇ ਬੜੇ ਜੇ ਦੀਸੇ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ, ਜਿੰਨਾ ਬੜਾ ਉਨੀ ਚਿੰਤਾ ਜ਼ਿਆਦਾ, ਗੁਰਬਾਣੀ ਕਹਿੰਦੀ ਹੈ। ਪਰਮੇਸ਼ਰ ਕਹਿ ਰਿਹਾ ਕੁਛ ਜੋ ਘਟ ਘਟ ਕੇ ਅੰਤਰ ਕੀ ਜਾਣਤਾ ਉਹ ਕਹਿ ਰਿਹਾ। ਔਰ ਪ੍ਰੈਕਟੀਕਲ ਵੀ ਠੀਕ ਹੈ। ਜਾਂ ਤੁਸੀਂ ਪ੍ਰੈਕਟੀਕਲ ਦੱਸੋ ਠੀਕ ਨਹੀਂ ਹੈ, ਦੱਸੋ ਠੀਕ ਨਹੀਂ ਹੈ, ਮੰਨਦੇ ਵੀ ਹੋ, ਜਾਓਗੇ ਕਿੱਥੇ ਭੱਜ ਕੇ? ਨਹੀਂ ਮੰਨਦੇ ਨਾ ਮੰਨੋ, ਪਬਲਿਕ ਮੰਨ ਲੂਗੀ। ਹੁਣ ਰਾਜੇ ਨਾ ਮੰਨੋ, ਪਬਲਿਕ ਜਾਗਰੂਕ ਹੋ ਕੇ ਤੁਹਾਨੂੰ ਕੰਨ ਤੋਂ ਫੜ ਲੂ ਸਾਰਿਆਂ ਨੂੰ। ਜਿਹੜੇ ਬੜੇ ਬੜੇ ਤੁਹਾਡੇ ਬਚਾਏ ਨੇ ਨਾ ਸੰਤ ਫਿਰਦੇ ਤੁਰੇ, ਜਿਹਨਾਂ ਭਰਮ ਫੈਲਾਇਆ ਹੈ, ਸਭ ਬਾਗੀ ਹੋ ਜੂ ਪਬਲਿਕ ਇਹਨਾਂ ਤੋਂ ਸਾਰਿਆਂ ਤੇ। ਕਿਉਂਕਿ ਪਬਲਿਕ ਨੂੰ ਇੰਨਾ ਗਿਆਨ ਹੋ ਜਾਣਾ ਜਿਹੜਾ ਇਹਨੂੰ ਹੈ ਹੀ ਨਹੀਂ। ਇਹ ਕੀ ਕਰ ਰਹੇ ਨੇ? ਪਬਲਿਕ ਨੇ ਪਛਾਣ ਲੈਣੇ ਚੋਰ। ਜੇ ਪਿੰਡ ਪਛਾਣ ਲਵੇ ਵੀ ਚੋਰ ਹੈ, ਬਸ ਫਿਰ ਕੀ ਹੈ? ਸਾਰਾ ਪਿੰਡ ਪੈਰ ਨਿਕਲਦਾ, ਪਬਲਿਕ ਪੈਰ ਨਿਕਲਦੀ ਹੈ। ਬਚਾਉਣ ਵਾਲੇ ਜੇ ਚਾਰ ਪੰਜ ਬਚਾਉਣ ਵਾਲੇ ਨੇ, ਉਹਨੂੰ ਕੌਣ ਪੁੱਛਦਾ? ਤੇ ਚਾਰ ਕੋ ਪੰਚਾਇਤ ਦੇ ਮੈਂਬਰ ਨੇ, ਪੰਜ ਉਹ ਰਲੇ ਹੋਏ ਨੇ। ਜੇ ਪਬਲਿਕ ਨੇ ਪਛਾਣ ਲਿਆ, ਉਹਨੂੰ ਸਿਆਣਦਾ ਹੀ ਕੋਈ ਨਹੀਂ।